ਚਰਨਜੀਤ ਆਹੂਜਾ ਜੀ ਇਸ ਦੁਨੀਆ ਤੋਂ ਚਲੇ ਗਏ, ਪਰ ਇੱਕ ਗੱਲ ਤੇ ਉਹ ਮੋਹਰ ਲਾ ਗਏ ਸੀ। ਕਹਿੰਦੇ ਅੱਜ ਦੇ ਜਿੰਨੇ ਕਲਾਕਾਰ ਨੇ ਉਹ ਚਮਕੀਲੇ ਵਾਲੇ ਪੀਸ ਚੱਕ ਚੱਕ ਕੇ ਵਜਾਈ ਜਾਂਦੇ ਆ, ਉਹੀ ਗਾਣਿਆਂ 'ਚ ਐ ਨੂੰ ਕਰ ਲੈਂਦੇ, ਉਹੀ ਤਰਜ਼ਾਂ ਗਾ ਲੈਂਦੇ। ਨੱਬੇ ਪਰਸੈਂਟ ਪੰਜਾਬੀ ਗੀਤਾਂ ਵਿੱਚ ਕਹਿੰਦੇ ਅੱਜ ਕੱਲ੍ਹ ਦੇ ਕਲਾਕਾਰ ਚਮਕੀਲੇ ਦੀਆਂ ਤਰਜ਼ਾਂ, ਚਮਕੀਲੇ ਦੇ ਉਹ ਵਜਾਏ ਗਾਣਿਆਂ 'ਚ ਪੀਸ ਵਰਤਦੇ ਆ। ਤੁਸੀਂ ਇਹ ਦੇਖੋ ਕਿੱਡੀ ਵੱਡੀ ਗੱਲ ਕਹਿ ਦਿੱਤੀ, ਬਹੁਤ ਵੱਡੀ ਗੱਲ ਆ ਵੀ ਚਮਕੀਲਾ ਇੱਕ ਐਡਾ ਵੱਡਾ ਕਲਾਕਾਰ ਸੀ ਕਿ ਜਿਹਦੇ ਸਾਰੇ ਗਾਣਿਆਂ 'ਚ ਕੰਪੋਜੀਸ਼ਨਾਂ ਚੱਕ ਕੇ ਅੱਜ ਕੱਲ੍ਹ ਦੇ ਕਲਾਕਾਰ ਜਿਹੜੇ ਵੱਡੇ ਵੱਡੇ ਸੁਪਰਸਟਾਰ ਬਣੇ ਹੋ ਨਾ, ਉਹ ਰੋਟੀ ਕਮਾਈ ਜਾਂਦੇ ਆ ਅਤੇ ਰੋਟੀ ਖਾਈ ਜਾਂਦੇ, ਉਹਨਾਂ ਤਰਜ਼ਾਂ ਨੂੰ ਕਾਪੀ ਕਰਕੇ ਗਾ ਕੇ ਅਤੇ ਆਪਣੇ ਆਪ ਨੂੰ ਵੱਡੇ ਵੱਡੇ ਸਟਾਰ ਅਖਵਾਈ ਜਾਂਦੇ ਆ ਅਤੇ ਬਿੱਲ ਬੋਰਡ 'ਤੇ ਪਜਾਈ ਜਾਂਦੇ ਆ। ਕਿਤੇ ਚਮਕੀਲੇ ਸਮੇਂ ਹੁੰਦਾ ਤਾਂ ਮੈਂ ਕਹਿੰਦਾ ਤਾਂ ਉਹਨੂੰ ਪੁੱਠਾ ਹੀ ਸੁੱਟ ਦੇਣਾ ਸੀ ਚਮਕੀਲੇ ਨੇ ਤਾਂ। ਪਰ ਜੀ ਜਿਹੜੀ ਚਮਕੀਲੇ ਨੇ ਮੱਲਾਂ ਮਾਰੀਆਂ ਆ ਨਾ, ਉਹਦੀਆਂ ਕੀਤੀਆਂ ਕਮਾਈਆਂ ਦੀਆਂ ਰੋਟੀਆਂ ਅੱਜ ਹੁਣ ਵਾਲੇ ਸਿੰਗਰ ਵੀ ਉਹਦੀਆਂ ਕੰਪੋਜੀਸ਼ਨਾਂ, ਉਹਦੇ ਪੀਸ, ਉਹਦੇ ਉਹ ਟੋਟੇ ਗਾਣਿਆਂ 'ਚ ਪਾ ਕੇ ਗਾ ਕੇ ਰੋਟੀ ਕਮਾ ਕੇ ਖਾ ਰਹੇ ਆ ਅਤੇ ਆਪਣੇ ਆਪ ਨੂੰ ਵੱਡੇ ਸਟਾਰ ਦੱਸ ਰਹੇ ਆ। ਇਹ ਮੈਂ ਨਹੀਂ ਕਹਿ ਰਿਹਾ, ਇਹ ਭਰਾਵੋ ਕਹਿਣਾ ਆ ਚਰਨਜੀਤ ਆਹੂਜਾ ਸਾਹਿਬ ਦਾ, ਜੇ ਉਹ ਜਿਨ੍ਹਾਂ ਨੂੰ ਕਿ ਸੰਗੀਤ ਸਮਰਾਟ ਪੰਜਾਬ ਦੇ ਵਿੱਚ ਕਿਹਾ ਜਾਂਦਾ ਆ, ਚਰਨਜੀਤ ਆਹੂਜਾ ਜੀ ਨਹੀਂ ਜਨਾਬ, ਚਰਨਜੀਤ ਆਹੂਜਾ ਸੰਗੀਤ ਸਮਰਾਟ, ਉਹ ਬੰਦਾ ਇਹ ਗੱਲ ਕਹਿ ਰਿਹਾ ਵੀ ਹਾਂ ਚਮਕੀਲੇ ਦੀਆਂ ਤਰਜ਼ਾਂ, ਚਮਕੀਲੇ ਦੇ ਗਾਣਿਆਂ ਦੇ ਪੀਸ ਸਾਰੇ ਸਿੰਗਰ ਚੱਕਦੇ ਆ, ਇਹਦੇ 'ਚ ਕੋਈ ਸ਼ੱਕ ਨਹੀਂ, ਇਹਦੇ 'ਚ ਕੋਈ ਤੁਹਾਨੂੰ ਇਹ ਵੀ ਨਹੀਂ ਗੱਲ। ਅਤੇ ਕਹਿੰਦੇ ਮੈਂ ਬੇਝਿਜਕ ਕਹਿ ਰਿਹਾ ਆ ਵੀ ਚਮਕੀਲੇ ਤੋਂ ਬਗੈਰ ਪੰਜਾਬੀ ਇੰਡਸਟਰੀ ਦਾ ਗੁਜ਼ਾਰਾ ਹੀ ਹੈ ਨਹੀਂ। ਗੁਜ਼ਾਰੇ ਦੀ ਵੀ ਛੱਡੋ, ਕਹਿੰਦੇ ਪੰਜਾਬੀ ਇੰਡਸਟਰੀ ਦੇ ਵਿੱਚ ਚਮਕੀਲੇ ਦੀਆਂ ਤਰਜ਼ਾਂ ਅਤੇ ਚਮਕੀਲੇ ਦੀਆਂ ਕੰਪੋਜੀਸ਼ਨਾਂ ਤੋਂ ਬਗੈਰ ਕੋਈ ਗੀਤ ਹੀ ਹੈ ਨਹੀਂ। ਨੱਬੇ ਪਰਸੈਂਟ ਲੋਕ ਹੀ ਗਾਈ ਜਾਂਦੇ ਆ ਚੱਕ ਚੱਕ ਕੇ ਨਵੇਂ ਸਿੰਗਰ ਚਮਕੀਲੇ ਨੂੰ। ਬਹੁਤ ਵੱਡੀ ਮਾਣ ਵਾਲੀ ਗੱਲ ਚਮਕੀਲੇ ਲਈ ਆ। ਦੇਖੋ ਬਜ਼ੁਰਗਾਂ ਦੀਆਂ ਕੀਤੀਆਂ ਕਮਾਈਆਂ ਦੀਆਂ ਮਿਹਨਤਾਂ ਕੀਤੀਆਂ ਦੀਆਂ ਕਮਾਈਆਂ, ਚਲੋ ਗਾਹਾਂ ਦੀ ਔਲਾਦ ਖਾਂਦੀ ਹੁੰਦੀ ਆ, ਅਤੇ ਚਮਕੀਲੇ ਹੁਣੀ ਇਹ ਮਿਹਨਤ ਕੀਤੀ ਸੀ। ਸੋ ਤੁਹਾਨੂੰ ਵੀਡੀਓ ਕਿਵੇਂ ਲੱਗੀ ਜ਼ਰੂਰ ਦੱਸਿਓ। ਧੰਨਵਾਦ।